ਅਠਾਰਾਂ ਸੱਤ ਦੋ ਹਜ਼ਾਰ ਪੱਚੀ ਦੀ ਰਾਤ ਕਰੀਬ ਸਾਢੇ ਕੁ ਨੌ ਵਜੇ ਅ, ਗੋਨਿਆਣੇ ਪਿੰਡ ਵਿਖੇ ਨੋਨਾ ਸਿੰਘ ਸਨ of Nachhattar Singh, ਵਾਸੀ ਗੋਨਿਆਣਾ, ਕੁਝ ਵਿਅਕਤੀਆਂ ਵੱਲੋਂ ਇਹਦੇ ਘਰ ਤੇ ਅਟੈਕ ਕਰਕੇ ਤੇ ਇਹਨੂੰ ਸੱਟਾਂ ਮਾਰੀਆਂ ਗਈਆਂ, ਜਿਸ ਤੇ ਇਹਦੀ ਮੌਤ ਹੋ ਗਈ। ਥਾਣਾ ਸਦਰ ਮੁਕਤਸਰ ਪੁਲਿਸ ਅ, ਨੇ ਪ੍ਰੋਮਪਟਲੀ ਐਕਸ਼ਨ ਕਰਦੇ ਹੋਏ F I R number ਇੱਕ ਸੌ ਉਨੱਤੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਤਿੰਨ ਪੰਜ, ਬਾਹਠ ਦੋ ਬੀ ਐਨ ਐਸ ਦਰਜ ਰਜਿਸਟਰ ਕੀਤਾ ਅਤੇ ਤਿੰਨ ਦੋਸ਼ੀ ਜੋ ਕਿ ਅ, ਇਸ 'ਚ ਨਾਮਜ਼ਦ ਸੀਗੇ, ਨਰਿੰਦਰ ਸਿੰਘ son of Mangal Singh, Vicky Singh son of Kulwinder Singh ਅਤੇ ਮਨਪ੍ਰੀਤ ਸਿੰਘ ਸਨ of Balvir Singh, ਹੁਣ ਤੱਕ ਗ੍ਰਿਫਤਾਰ ਹੋ ਗਏ ਨੇ ਤੇ ਬਾਕੀ ਦੋਸ਼ੀ ਵੀ ਜਲਦ ਗ੍ਰਿਫਤਾਰ ਕਰ ਲਿੱਤੇ ਜਾਣਗੇ।